ਹਾਂਜੀ ਮਿੱਤਰੋ, ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page Shonki Grewal ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਹੋਏ ਆਪਾਂ ਪਿੰਡ ਸੰਧੂ ਕਲਾਂ, ਤਹਿਸੀਲ ਤਪਾ ਮੰਡੀ, ਜ਼ਿਲ੍ਹਾ ਨੂੰ ਬਰਨਾਲਾ ਪੈ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਵਾਂਗੇ HF ਦੀਆਂ। ਤਿੰਨੇ ਗਾਵਾਂ ਸੇਲ ਨੇ, ਬਿਲਕੁਲ ਤਾਜ਼ੀਆਂ ਸੂਈਆਂ ਹੋਈਆਂ ਨੇ। ਦੋ ਮਗਰ ਵੱਛੀਆਂ ਨੇ ਤੇ ਇੱਕ ਮਗਰ ਵੱਛਾ ਗਾ। ਜਿੰਨਾ ਦੁੱਧ ਤਿਆਰ ਹੋਊਗਾ, ਤਸੱਲੀ ਕਰਕੇ ਤੁਸੀਂ ਲੈ ਕੇ ਜਾਣੀਆਂ ਨੇ, ਤਸੱਲੀ ਤੁਸੀਂ ਆਪ ਕਰਨੀ ਆ। ਆਜੋ ਬਾਈ ਨਾਲ ਕਰਦੇ ਆ ਗੱਲਬਾਤ, ਤੁਹਾਨੂੰ ਸਾਰੀ ਡਿਟੇਲ ਲੈ ਕੇ ਦਿੰਦੇ ਆ ਤੇ ਤਸੱਲੀ ਤੁਸੀਂ ਆਪ ਕਰਨੀ ਆ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਦੱਸ ਦਿਓ।
ਨਾਮ ਭਰਪੂਰ ਸਿੰਘ ਹੈ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਫੋਨ ਨੰਬਰ 9915566734 ਹੈ ਜੀ।
ਹਾਂਜੀ। ਹਾਂਜੀ।
ਅੱਜ ਆਪਣੇ ਕੋਲੇ ਤਿੰਨ ਡੰਗਰ ਨੇ, ਤਿੰਨਾਂ ਦੇ ਵਿੱਚੋਂ ਮੰਨ ਲਓ ਵੀ ਇਹ ਪਹਿਲਣ ਵੱਛੀ ਜਿਹੜੀ ਸੂਈ ਵੀ ਇਹਦੇ ਮਗਰ ਵੱਛਾ, ਇਹਨਾਂ ਦੋਨਾਂ ਮਗਰ ਵੱਛੀਆਂ।
ਠੀਕ ਹੈ ਜੀ। ਠੀਕ ਹੈ।
ਹਾਂਜੀ।
ਠੀਕ ਹੈ, ਆਪਾਂ ਇਧਰੋਂ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਲਈਏ।
ਹਾਂਜੀ।
ਇਹਦੀ ਕੀ ਡਿਟੇਲ ਹੈਗੀ?
ਇਹ ਮੂੰਹੋਂ ਚੌਗੀ ਆ, ਪਹਿਲਾ ਸੂਆ ਸੂਈ ਆ, ਮਗਰ ਇਹਦੇ ਵੱਛਾ, ਅੱਜ ਦੂਜਾ ਦਿਨ ਸੂਈ ਨੂੰ ਆ, ਮੰਨ ਲਾ ਵੀ 14 ਕਿਲੋ ਬੌਹਲੀ ਤਿਆਰ ਆ।
ਠੀਕ ਹੈ। 14 ਕਿਲੋ ਤਿਆਰ ਆ।
ਹਾਂਜੀ।
ਠੀਕ ਹੈ, ਤੇ ਕਿੰਨੀ ਕੰਪੈਸਿਟੀ ਹੈ ਇਹਦੀ?
ਇੱਕ ਪੈਸਟੀ ਵੱਛੀ ਦੇ ਦੂ 25-26 ਕਿਲੋ ਦੁੱਧ।
ਠੀਕ ਹੈ।
ਹਾਂਜੀ।
ਤੇ ਰੇਟ?
ਰੇਟ ਇਹਦਾ 1,05,000 ਰੁਪਏ ਚੋਂ ਮਾਨਤਾਨ ਕਰਦਾ।
1,05,000 ਚੋਂ ਮਾਣ ਤਾਣ ਹੋ ਜੂ ਦੋਸਤੋ। ਚਾਰ ਦੰਦ ਹੈ, ਪਹਿਲਾ ਸੂਆ ਤੇ ਕਬੂਤਰੀ ਵਰਗੀ ਵੱਛੀ ਆ, ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਹੈਗੀ।
ਹੁਣ
ਚਮਕ ਚੁਮਕ ਬਹੁਤ ਚੰਗੀ ਹੈ, ਥਣਾਂ ਦਾ ਸਾਈਜ਼ ਬਹੁਤ ਜ਼ਿਆਦਾ ਚੰਗਾ ਹੈਗਾ।
ਥਣਾ ਥੁਣਾ ਦੀ ਸੋਹਣੀ ਹੈ,
ਮਿਲਕ ਤੇ ਬਿਊਟੀ ਵਾਲੀ ਬੈੜ ਆਪਾਂ ਕਹਿ ਸਕਦੇ ਹਾਂ ਇਹਨੂੰ।
ਸਾਰੇ ਪੱਖਾਂ ਤੋਂ ਇੱਕੋ ਜਿਹੀ ਬੱਚੀ ਹੈ ਜੀ। ਹਾਂਜੀ।
ਖੜਨੀ ਖੁੜਨੀ ਬਹੁਤ ਚੰਗੀ ਹੈ। ਬਾਕੀ ਥਣ ਦੇਖ ਸਕਦੇ ਹੋ, ਨਾੜਾਂ ਨੂੜਾਂ, ਥਣਾਂ ਦਾ ਸਾਈਜ਼, ਥਣਾਂ ਦੇ ਵਿੱਚ ਵਿੱਥੀ ਬਾ ਕਮਾਲ ਹੀ ਹੈ। ਬਾਕੀ ਅਡਰ ਮੂਹਰ ਨੂੰ ਵੀ ਚੰਗਾ ਤੇ ਬੈਕ ਸਾਈਡ ਨੂੰ ਵੀ ਚੰਗਾ ਗਾ। ਸਾਰੇ ਪੱਖਾਂ ਤੋਂ ਬੈੜ ਸਾਫ ਸੁਥਰੀ ਹੈ ਤੇ ਮੈਂ ਦਾ ਵੀ ਚੰਗਾ ਦੁੱਧ ਦੇਊਗੀ,
ਸਾਰੇ ਪੱਖ ਪੂਰਾ ਦਿਓ ਜੀ, ਪੂਰਾ ਚੰਗਾ। ਬਾਕੀ ਵੱਛੀ ਸੁਨੱਖੀ ਬਹੁਤ ਹੈ।
ਬਾਕੀ ਸੁਨੱਖੀ ਬਹੁਤ ਆ, ਮਿਲਕ ਤੇ ਬਿਊਟੀ ਵਾਲੀ ਆਪਾਂ ਇਹਨੂੰ ਕਹਿ ਸਕਦੇ ਆਂਗੇ।
ਹਾਂਜੀ।
ਕਿਸੇ ਪੱਖ ਤੋਂ ਕੋਈ ਕਮੀ ਨਹੀਂ ਹੈਗੀ ਗੀ ਤੇ ਦੁੱਧ ਵੀ ਸੇਵਾ ਨਾਲ ਬਹੁਤ ਵਧੀਆ ਦੇ ਦੇਣਾ ਇਹਨੇ। ਬਾਕੀ ਵਾਧੇ ਵਾਲੀ ਗੱਲ ਆ, ਅਗਲੇ ਸੂਏ ਦੇ ਵਿੱਚ ਵਾਧਾ ਹੀ ਕਰੂਗੀ। ਦੂਜੇ ਨੰਬਰ ਤੇ ਬਾਈ?
ਇਹ ਦੂਜਾ ਸੂਆ, ਮਗਰ ਵੱਛੀ, ਸੂਈ ਨੂੰ ਤੀਜਾ ਦਿਨ ਆ। ਅੱਜ ਮੰਨ ਲਓ ਵੀ 17 ਤੋਂ 18 ਕਿਲੋ ਬੌਹਲੀ ਤਿਆਰ ਹੈ।
ਠੀਕ ਹੈ।
ਅਗਲਾ 15 ਮੰਨ ਕੇ ਸੌਦਾ ਕਰਾਂਗਾ।
ਠੀਕ ਹੈ। ਇਹਦੀ ਵੱਛੀ ਆ, ਵਾਧੇ ਵਾਲੀ ਗੱਲ ਆ ਹਨਾ।
ਮਗਰ ਵੱਛੀ ਆ, ਬਹੁਤ ਹਾਂ, ਸੀਲ ਸਾਊਲ ਹੈ। ਹਾਂ ਕੋਈ ਹਾਂ, ਚੋਣ ਤਾਂ ਤੈਨੂੰ ਪਤਾ ਇਹ ਜੀ ਗਾਂ ਦਾ ਨਲਕੇ ਵਰਗਾ ਹੁੰਦਾ।
ਚੋਣ ਚਾਣ ਕਿਵੇਂ ਆ ਇਹਦਾ? ਪੂਰਾ ਵਧੀਆ। ਠੀਕ ਹੈ। ਤੇ ਇਹਦੀ ਚੁਆਈ ਵੀ ਪੂਰੀ ਘੈਂਟ ਆ।
ਉਹਦੇ ਵੀ ਇੱਕ ਨੰਬਰ ਚੋਈ ਹੈ ਜੀ, ਪਹਿਲਣ ਵੱਛੀ ਦੀ ਆਇਆ ਪੁੱਤ।
ਠੀਕ ਹੈ। ਕਪੈਸਿਟੀ ਕਿੰਨੀ ਰਹੂ ਇਹਦੀ ਦੁੱਧ ਦੀ?
ਪਹਿਲਣ ਦੀ ਆਹ ਦੂਜੇ ਸੂਏ ਦੀ ਰਾਹ ਤਾਂ ਦੇ ਦੂ ਐਸਟੀ, ਮੰਨ ਲੈ ਵੀ 27 28 ਕਿਲੋ ਦੁੱਧ।
ਇਹਦੀ 27 28 ਦੇ ਦੂਗੀ।
ਹਾਂ,
ਠੀਕ ਹੈ। ਮਗਰ ਇਹਦੇ ਵੱਛੀ ਆ ਦੋਸਤੋ, ਵਾਧੇ ਵਾਲੀ ਗੱਲ ਆ, ਇੱਕ ਤਰ੍ਹਾਂ ਦੇ ਦੋ ਨਗ ਹੀ ਜਾਣਗੇ।
ਇਹ ਵੀ ਬਹੁਤ ਚੰਗੀ ਹੈ, ਕੱਦ ਵੀ ਇਹਦਾ ਵਧੀਆ ਹੈਗਾ ਤੇ ਬਾਡੀ ਦਾ ਢਾਂਚਾ ਵੀ ਚੰਗਾ ਹੈਗਾ, ਕੋਈ ਲਿੱਸੀ ਨਹੀਂ, ਕੋਈ ਜ਼ਿਆਦਾ ਫੈਟੀ ਨਹੀਂ ਹੈਗੀ ਗੀ।
ਹਾਂ, ਪੂਰਾ ਢਾਂਚਾ ਸੋਹਣਾ ਹੈ। ਬਾਕੀ ਲੇਵਾ ਹੈ, ਫਿੱਟ ਫਿੱਟ ਲੇਵਾ।
ਤੇ ਬਾਕੀ ਜੋ ਥਣਾਂ ਦਾ ਸਾਈਜ਼ ਉਹ ਬਹੁਤ ਵਧੀਆ ਹੈਗਾ, ਮੁੱਠੀ ਦੀ ਚਵਾਈ ਵਾਲੇ ਬਹੁਤ ਵਧੀਆ ਥਣ ਹੈ ਤੇ ਚਵਾਈ ਚਵੂਈ ਬਹੁਤ ਚੰਗੀ ਹੋਊ ਮੈਨੂੰ ਲੱਗਦਾ ਹੈ ਨਾ।
ਹਾਂਜੀ, ਪੂਰੀ ਚੰਗੀ ਹੈ ਜੀ, ਪੂਰੀ।
ਥਣਾਂ ਦੇ ਵਿੱਚ ਸਪੇਸ ਬਹੁਤ ਵਧੀਆ ਹੈ।
ਬਾਕੀ ਜੋ ਇਹਦਾ ਬਣਦਾ ਭਾਅ ਹੈਗਾ ਉਹ ਆਪਾਂ ਇਹਦਾ 95,000 ਚੋਂ ਮਾਨਤਾਨ ਕਰਦਾ।
ਹਾਂਜੀ, ਤੇ 95 ਚੋਂ ਇਹਦਾ ਮਾਨਤਾਨ ਹੋ ਜਾਊਗਾ।
ਹਾਂਜੀ,
ਠੀਕ ਹੈ। ਲਓ ਵੀ ਦੋਸਤੋ, 95 ਦੇ ਵਿੱਚੋਂ ਤੁਹਾਡਾ ਮਾਨਤਾਨ ਹੋ ਜਾਊਗਾ ਤੇ ਜਿੰਨਾ ਦੁੱਧ ਤਿਆਰ ਆ ਉਹ ਤੁਸੀਂ ਤੋਲ ਕੇ ਲਿਆ ਸਕਦੇ ਹੋ। ਤੇ ਬਾਕੀ ਦੁੱਧ ਹੁੰਦਾ ਸੇਵਾ ਤੇ, ਸੇਵਾ ਕਰੋਗੇ ਤਾਂ ਤੁਸੀਂ ਜਿੰਨਾ ਦੁੱਧ ਮਰਜ਼ੀ ਲੈ ਸਕਦੇ ਹੋ।
ਬਾਕੀ ਸੇਵਾ ਦਾ ਹੁੰਦਾ, ਬਾਕੀ ਨਸਲ ਨੇ ਵੀ ਦੁੱਧ ਦੇਣਾ।
ਹਾਂ, ਨਸਲ ਨੇ ਵੀ ਦੁੱਧ ਦੇਣਾ ਤੇ ਬਾਕੀ ਸੇਵਾ ਤੇ ਆ।
ਹਾਂ, ਜਿਹੜੀ ਬਰੀਡ ਆ, ਬਰੀਡ ਨੇ ਦੁੱਧ ਦੇਣਾ, ਜਿੰਨਾ ਦਾਣਾ ਪਾਵਾਂਗੇ ਓਨਾ।
ਸਹੀ ਗੱਲ ਆ।
ਇਸੇ ਕਰਕੇ ਬਰੀਡ ਮੰਨੀ ਜਾਂਦੀ ਹੈ।
ਤੇ ਆਹ ਵੱਛੀ ਆ, ਕਿਰਾਂ ਤੁਹਾਨੂੰ ਨਿਗਾਹ ਮਰਾ ਦਿੰਨੇ ਆ, ਆਹ ਵੱਛੀ ਆ।
ਹਾਂਜੀ,
ਤੇ ਉਸ ਤੋਂ ਬਾਅਦ ਤੀਜੇ ਨੰਬਰ ਤੇ ਬਾਈ ਇਹਦਾ ਤਾਂ ਕੱਦ ਬਹੁਤ ਆ ਹਨਾ।
ਇਹਦਾ ਵਾਲਾ ਕੱਦ ਤੇ ਲੰਬਾਈ ਲੰਬੂਈ ਬੱਚੀ ਕੋਈ ਇੱਕ ਨੰਬਰ ਹੈ। ਢਾਂਚਾ ਢੂੰਚਾ ਵਿਖਾ ਦੇ ਨੇੜੇ ਹੋ ਕੇ ਬੱਚੀ ਦਾ, ਲੇਵਾ ਫਿਟਿੰਗ ਦਾ।
ਚੰਗੀ ਆ ਹਨਾ, ਵੇਲ ਕੱਦ।
ਤੇ ਦੂਜਾ ਸੂਆ ਇਹਦਾ, ਮਗਰ ਵੱਛੀ ਆ, ਹੁਣ 20 ਤੋਂ 22 ਕਿਲੋ ਬੋਲੀ ਤਿਆਰ, ਚੌਥਾ ਦਿਨ ਸੂਈ ਨੂੰ ਆ।
ਠੀਕ ਹੈ, ਠੀਕ ਆ, ਠੀਕ ਆ, ਇੰਨਾ ਜਾਣੀ ਕੋਈ ਤਸੱਲੀ ਕਰਕੇ ਲੈ ਜੇ।
ਮੈਂ ਨਾ ਚੋ ਸਕਦਾ ਦੋ ਤੋਂ ਤਿੰਨ ਟਾਈਮ।
ਠੀਕ ਹੈ।
ਹਾਂਜੀ,
ਇਹਦੀ ਕਪੈਸਿਟੀ ਕਿੰਨੀ ਰਹੂ ਦੁੱਧ ਦੀ?
ਇਹ ਦੁੱਧ ਦੇ 30 ਲੀਟਰ ਖੁੱਲਾ।
30 ਲੀਟਰ ਦੇ ਦੂ। ਠੀਕ ਹੈ। ਲਓ ਵੀ ਦੋਸਤੋ, ਇਹਦਾ ਕੱਦ ਕਾਠ ਬਹੁਤ ਹੈਗਾ,
ਐਡਾ ਢਾਂਚਾ ਬੱਚੀ ਦਾ, ਤੈਨੂੰ ਪਤਾ ਇਹਨੂੰ 30 ਕਿਲੋ ਵਾਲਾ।
ਬਾਕੀ ਵੇਲ ਵੀ ਇਹਦੀ ਬਹੁਤ ਹੈਗੀ। ਤੇ ਬਾਕੀ ਤੁਸੀਂ ਅਡਰ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਚੰਗੀ ਹੈ, ਇੱਕੋ ਜਿਹੇ ਥਾਣ ਆਗੇ। ਤੇ ਬਾਡੀ ਬਣਤਰ ਇਹਦੀ ਵੀ ਬਹੁਤ ਚੰਗੀ ਆ, ਕੋਈ ਲਿੱਸੀ ਨਹੀਂ ਹੈਗੀ, ਕੋਈ ਜ਼ਿਆਦਾ ਇਹ ਫੈਟੀ ਨਹੀਂ ਹੈਗੀ।
ਆ ਥਣਾ ਥਣਾ ਦਾ ਸਪੇਸ ਦਿਖਾ ਦੇ, ਸੋਹਣਾ ਥਣਾ ਹੱਥ ਦੀ ਚੋਈ ਦਾ।
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਥਣਾਂ ਦੇ ਵਿੱਚ ਸਪੇਸ, ਇੱਕੋ ਜਿਹੇ ਥਣ ਹੈ, ਮੂਹਰ ਨੂੰ ਵੀ ਅਡਰ ਚੰਗਾ ਗਾ ਤੇ ਬਾਕੀ ਬੈਕ ਸਾਈਡ ਨੂੰ ਵੀ ਚੰਗਾ, ਕੰਪੈਕਟ ਅਡਰ ਆ, ਬਾਕੀ ਕੋਈ ਲਮਕਮਾ ਨਹੀਂ ਹੈਗਾ।
ਹਾਂਜੀ,
ਸੋਹਣੀ ਵਹਿੜ ਆ, ਵਧੀਆ ਤੇ ਸਾਫ ਸੁਥਰੀ ਹੈ।
ਇਹਦਾ ਮੁੱਲ ਰਹੂ 1,15,000 ਚੋਂ ਮਾਨਤਾ।
ਇਹਦਾ 1.15 ਚੋਂ ਮਾਣ ਤਾਣ ਹੋ ਜੂਗਾ ਨਾ।
ਹਾਂਜੀ ਹਾਂਜੀ,
ਤੇ ਬਾਕੀ ਇਹਦੇ ਮਗਰ ਵੀ ਵੱਛੀ ਆ, ਵਾਧੇ ਵਾਲੀ ਗੱਲ ਆ ਹਨਾ।
ਬੱਚੀ ਹੈ ਜੀ, ਬੱਚੀ ਹੈ।
ਤੇ ਦੋ ਨਗ ਜਾਣਗੇ ਤਕਰੀਬਨ। ਤਿੰਨਾਂ ਵਹਿੜਾਂ ਦੀ ਤੁਹਾਨੂੰ ਆਪਾਂ ਡਿਟੇਲ ਲੈਤੀ ਆ। ਜਿਹੜਾ ਵੀ ਤੁਸੀਂ ਨਗ ਖਰੀਦਣਾ ਤੇ ਫੁੱਲ ਤਸੱਲੀ ਕਰ ਲਿਓ, ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਦੋ ਮਗਰ ਵੱਛੀਆਂ ਗੀਆਂ, ਵਾਧੇ ਵਾਲੀ ਗੱਲ ਹੈ, ਇੱਕ ਮਗਰ ਵੱਛਾ ਗਾ। ਕਿਸੇ ਨੇ ਇੱਕ ਖਰੀਦਣੀ ਆ, ਦੋ ਖਰੀਦਣੀਆਂ, ਜਾਂ ਕਈ ਵਾਰੀ ਇਕੱਠੀਆਂ ਹੀ ਖਰੀਦਣੀਆਂ ਹੁੰਦੀਆਂ, ਕਿਉਂਕਿ ਦੁੱਧ ਵਧੀਆ ਪਾ ਦੇਣਾ ਇਹਨਾਂ ਨੇ।
ਹਾਂ, ਉਹਨਾਂ ਚੋਂ ਮਾਨਤਾਨ ਵਧੀਆ ਹੋ ਜੂ ਇਕੱਠਾ।
ਤੇ ਇਕੱਠੀਆਂ ਖਰੀਦ ਲਓਗੇ ਤਾਂ ਤੁਹਾਡਾ ਮਾਣ ਤਾਣ ਜ਼ਿਆਦਾ ਹੋ ਜਾਊਗਾ ਤੇ ਨਾਲੇ ਚਲੋ ਬਾਈ ਨੂੰ ਸੌਖਾ ਗਾ ਹਨਾ।
ਨਾਲੇ ਅਗਲੇ ਨੂੰ ਫਾਇਦੇਮੰਦ ਆ, ਗੇੜੇ ਨਹੀਂ ਖਾਣੇ ਪੈਣਗੇ ਜਿਹਨੇ ਫਾਰਮ ਬਣਾਉਣਾ ਨਾ, ਨੰਬਰ 1 ਚੀਜ਼ਾਂ ਨੇ।
ਹਾਂ, ਸਹੀ ਗੱਲ ਆ। ਤੇ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ।
ਠੀਕ ਹੈ।
ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।